ਅਟਲਾਂਟਿਕ ਮਹਾਸਾਗਰ ਦੇ ਬਿਲਕੁਲ ਉੱਪਰ 39,000 ਫੁੱਟ ਦੀ ਉਚਾਈ ਦੇ ਉੱਤੇ ਇੱਕ ਜਹਾਜ਼ ਦਾ ਈਂਧਨ ਖਤਮ ਹੋ ਜਾਂਦਾ। ਇਹ ਤਰੀਕ ਸੀ 24 ਅਗਸਤ 2001 ਦੀ ਤੇ ਇਸ ਦਾ ਨਜ਼ਦੀਕੀ ਹਵਾਈ ਅੱਡਾ ਜਿਹੜਾ ਉਹ 130 ਕਿਲੋਮੀਟਰ ਦੂਰ ਸੀ ਤੇ ਇਸ ਜਹਾਜ਼ ਦੇ ਉੱਪਰ ਟੋਟਲ 300 ਤੋਂ ਵੀ ਜ਼ਿਆਦਾ ਲੋਕ ਮੌਜੂਦ ਸੀ ਤੇ ਇਸ ਜਹਾਜ਼ ਦਾ ਪਾਇਲਟ ਸੀ ਰਾਬਰਟ ਪਸ਼ੇ। ਰਾਬਰਟ ਪਸ਼ੇ ਖੁਦ ਵੀ ਕਾਫੀ ਜ਼ਿਆਦਾ ਮੁਸ਼ਕਲਾਂ ਦੇ ਨਾਲ ਇੱਕ ਪਾਇਲਟ ਬਣਿਆ ਸੀ। ਸ਼ੁਰੂਆਤ ਦੇ ਵਿੱਚ ਇੱਕ ਵੱਡੀ ਏਅਰਲਾਈਨ ਕੰਪਨੀ ਦੇ ਵਿੱਚ ਉਸ ਦੀ ਨੌਕਰੀ ਲੱਗੀ ਸੀ, ਪਰ ਬਾਅਦ ਦੇ ਵਿੱਚ ਉਸ ਨੂੰ ਕੱਢ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸਨੇ ਪਲੇਨ ਉਡਾਉਣਾ ਜਾਰੀ ਰੱਖਿਆ, ਪਰ ਬਸ ਅੰਤਰ ਇੰਨਾ ਸੀ ਕਿ ਹੁਣ ਉਹ ਪਲੇਨ ਜਿਹੜਾ ਉਹ ਡਰੱਗਸ ਦੇ ਲਈ ਚਲਾਇਆ ਕਰਦਾ ਸੀ, ਇੱਕ ਦੇਸ਼ ਤੋਂ ਦੂਜੇ ਦੇਸ਼ ਜਾਂਦਾ ਤੇ ਇਸੇ ਚੱਕਰ ਦੇ ਵਿੱਚ ਉਹ ਇੱਕ ਦਿਨ ਫੜਿਆ ਵੀ ਗਿਆ ਸੀ। ਉਸ ਤੋਂ ਬਾਅਦ ਉਸ ਨੂੰ ਜੇਲ੍ਹ ਹੋਈ, 5 ਸਾਲ ਬਾਅਦ ਉਹ ਬਾਹਰ ਆਇਆ, ਪਰ ਇਸ ਤੋਂ ਬਾਅਦ ਦੁਬਾਰਾ ਫਿਰ ਤੋਂ ਉਸ ਨੂੰ ਪਾਇਲਟ ਦੀ ਨੌਕਰੀ ਮਿਲੀ ਸੀ। ਇਸ ਕਹਾਣੀ ਦੀ ਸ਼ੁਰੂਆਤ ਕੈਨੇਡਾ ਦੇ ਟੋਰਾਂਟੋ ਸ਼ਹਿਰ ਤੋਂ ਹੁੰਦੀ ਹੈ, ਜਿੱਥੋਂ ਇੱਕ ਪਲੇਨ ਦੇ ਦੁਆਰਾ ਉਡਾਨ ਭਰੀ ਜਾਂਦੀ ਹੈ। ਫਲਾਈਟ ਨੰਬਰ 236, ਇਹ ਇੱਕ ਏਅਰਬਸ A33 ਵਿਮਾਨ ਸੀ, ਜਿਸ ਦੇ ਵਿੱਚ ਰੋਲਸ ਰਾਇਸ ਦੇ ਦੋ ਤਾਕਤਵਰ ਇੰਜਨ ਲੱਗੇ ਹੋਏ ਸੀ। ਪਲੇਨ ਦੇ ਵਿੱਚ ਕਰੂ ਤੇ ਪਾਇਲਟ ਦੇ ਸਮੇਤ 306 ਲੋਕ ਮੌਜੂਦ ਸੀ ਤੇ ਇਸ ਨੇ ਜਾਣਾ ਸੀ ਪੁਰਤਗਾਲ ਦੀ ਰਾਜਧਾਨੀ ਲਿਸਬਨ ਦੇ ਵਿੱਚ। ਪਲੇਨ ਜਦੋਂ ਉੱਡਿਆ ਤਾਂ ਇਸ ਦੇ ਵਿੱਚ ਈਂਧਨ ਜ਼ਰੂਰਤ ਤੋਂ 5 ਟਨ ਤੋਂ ਵੀ ਜ਼ਿਆਦਾ ਤੇਲ ਮੌਜੂਦ ਸੀ। ਪਲੇਨ ਉੱਡਿਆ ਤਾਂ ਕੁਝ ਘੰਟਿਆਂ ਬਾਅਦ ਹੀ 39,000 ਫੁੱਟ ਦੀ ਉਚਾਈ ਦੇ ਉੱਤੇ ਸੀ ਤੇ ਇਹ ਸੀ ਅਟਲਾਂਟਿਕ ਮਹਾਸਾਗਰ ਦੇ ਬਿਲਕੁਲ ਉੱਪਰ। ਇਸੇ ਦੌਰਾਨ ਸਾਰੇ ਯਾਤਰੀਆਂ ਨੇ ਖਾਣਾ ਖਾਧਾ ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਸੌਣਾ ਸੀ ਉਹ ਸੌਂ ਗਏ ਤੇ ਬਾਕੀ ਦੇ ਆਪੋ ਆਪਣੇ ਕੰਮ ਕਰਨ ਲੱਗ ਗਏ। ਕਾਕਪਿਟ ਦੇ ਅੰਦਰ ਵੀ ਸਭ ਨਾਰਮਲੀ, ਪਰ ਅੱਧੀ ਰਾਤ ਦੇ ਕਰੀਬ ਜਿਹੜਾ ਪਾਇਲਟ ਰਾਬਰਟ ਨੇ ਇੱਕ ਚੀਜ਼ ਨੂੰ ਨੋਟ ਕੀਤਾ ਤੇ ਉਹਨਾਂ ਨੇ ਦੇਖਿਆ ਵੀ ਇੰਜਨ ਨੰਬਰ 2 ਦੇ ਵਿੱਚ ਆਇਲ ਪ੍ਰੈਸ਼ਰ ਹਾਈ ਤੇ ਆਇਲ ਟੈਂਪਰੇਚਰ ਜਿਹੜਾ ਉਹ ਲੋ ਦਿਖਾ ਰਿਹਾ। ਅਜਿਹਾ ਹੋਣਾ ਨਹੀਂ ਚਾਹੀਦਾ। ਪਲੇਨ ਦੇ ਸਾਰੇ ਉਪਕਰਨ ਸਹੀ ਤਰੀਕੇ ਨਾਲ ਕੰਮ ਕਰ ਰਹੇ ਸੀ। ਉਹਨਾਂ ਨੂੰ ਇਸ ਚੀਜ਼ ਦਾ ਕਾਰਨ ਨਹੀਂ ਸਮਝ ਆਇਆ ਤਾਂ ਉਹਨਾਂ ਦੇ ਦੁਆਰਾ ਫਸਟ ਆਫੀਸਰ ਨੂੰ ਇਸ ਦੇ ਬਾਰੇ ਵਿੱਚ ਦੱਸਿਆ ਗਿਆ ਤੇ ਉਸ ਤੋਂ ਬਾਅਦ ਉਹ ਵੀ ਕਨਫਿਊਜ਼ ਹੋ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਇਹ ਜਾਣਕਾਰੀ ਕੰਟਰੋਲ ਸੈਂਟਰ ਨੂੰ ਦੇ ਦਿੱਤੀ ਜਾਂਦੀ ਹੈ। ਕੰਟਰੋਲ ਸੈਂਟਰ ਦੇ ਦੁਆਰਾ ਕਾਰਨ ਪੁੱਛਿਆ ਜਾਂਦਾ, ਪਰ ਪਾਇਲਟ ਦੇ ਕੋਲ ਕੋਈ ਜਵਾਬ ਨਹੀਂ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਕਿਹਾ ਜਾਂਦਾ ਕਿ ਸਥਿਤੀ ਦੇ ਉੱਤੇ ਨਜ਼ਰ ਹੈ ਜਿਹੜੀ ਉਹ ਬਣਾਈ ਰੱਖੋ ਤੇ ਉਡਾਨ ਜਾਰੀ ਰੱਖਿਓ। ਇਹ ਤੋਂ ਬਾਅਦ ਕੁਝ ਸਮਾਂ ਗੁਜ਼ਰਦਾ ਤਾਂ ਇੱਕ ਅਜੀਬ ਚੀਜ਼ ਹੁੰਦੀ ਹੈ। ਪਲੇਨ ਦੀ ਸਕਰੀਨ ਦੇ ਉੱਤੇ ਇੱਕ ਮੈਸੇਜ ਦਿਖਾਈ ਦਿੰਦਾ, ਜਿਹੜਾ ਇਹ ਦੱਸ ਰਿਹਾ ਸੀ ਕਿ ਫਿਊਲ ਇੰਬੈਲੈਂਸ ਹੈ, ਯਾਨੀ ਕਿ ਖੱਬੇ ਤੇ ਸੱਜੇ ਪਾਸੇ ਦੇ ਟੈਂਕਾਂ ਦੇ ਵਿੱਚ ਬਰਾਬਰ ਤੇਲ ਨਹੀਂ ਆ। ਤੇਲ ਦੇ ਵਿੱਚ ਇੰਬੈਲੈਂਸ ਆ ਜਿਹੜਾ ਉਹ ਆਪਦੇ ਆਪ ਵਿੱਚ ਕੋਈ ਖਤਰਾ ਨਹੀਂ ਹੁੰਦਾ, ਪਰ ਜੇਕਰ ਦੋਨੋਂ ਇੰਜਣ ਇੱਕ ਬਰਾਬਰ ਕੰਮ ਕਰ ਰਹੇ ਨੇ ਤਾਂ ਅਜਿਹਾ ਹੋਣਾ ਚਾਹੀਦਾ ਨਹੀਂ ਹੁੰਦਾ। ਕੈਪਟਨ ਨੂੰ ਹੁਣ ਵੀ ਸਮਝ ਨਹੀਂ ਸੀ ਆ ਰਿਹਾ ਕਿ ਆਖਰਕਾਰ ਹੋ ਕੀ ਰਿਹਾ ਤੇ ਦਿੱਕਤ ਕੀ ਆ। ਇਸ ਤੋਂ ਬਾਅਦ ਉਸ ਦੇ ਦੁਆਰਾ ਆਪਣੇ ਅਨੁਭਵ ਦੇ ਆਧਾਰ ਦੇ ਉੱਤੇ ਇੱਕ ਕੰਮ ਕੀਤਾ ਜਾਂਦਾ ਕਿ ਫਿਊਲ ਇੰਬੈਲੈਂਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੇ ਲਈ ਉਹਨਾਂ ਉਸ ਦੇ ਦੁਆਰਾ ਦੋਨੇ ਟੈਂਕਾਂ ਨੂੰ ਆਪਸ ਦੇ ਵਿੱਚ ਜੋੜ ਦਿੱਤਾ ਜਾਂਦਾ ਤਾਂ ਕਿ ਖੱਬੇ ਟੈਂਕ ਦਾ ਫਿਊਲ ਹੈ ਜਿਹੜਾ ਉਹ ਸੱਜੇ ਦੇ ਵਿੱਚ ਜਾ ਕੇ ਟਰਾਂਸਫਰ ਹੋ ਸਕੇ ਤੇ ਇਸੇ ਵਜ੍ਹਾ ਦੇ ਕਾਰਨ ਇੱਕ ਬੈਲੈਂਸ ਵੀ ਬਣਿਆ ਰਹੂਗਾ। ਇਹ ਇੱਕ ਭਿਆਨਕ ਗਲਤੀ ਸਾਬਤ ਹੁੰਦੀ ਹੈ, ਜਿਸ ਦਾ ਅਹਿਸਾਸ ਪਾਇਲਟ ਨੂੰ ਕੁਝ ਸਮੇਂ ਬਾਅਦ ਹੋਇਆ ਸੀ। ਅਸਲੀਅਤ ਦੇ ਵਿੱਚ ਇੱਥੇ ਫਿਊਲ ਹੈ ਜਿਹੜਾ ਉਹ ਟੈਂਕ ਦੇ ਵਿੱਚੋਂ ਲੀਕ ਹੋਣਾ ਸ਼ੁਰੂ ਹੋ ਗਿਆ ਸੀ। ਸ਼ੁਰੂਆਤ ਦੇ ਵਿੱਚ ਪਿੱਛੇ ਇੱਕ ਰਿਜ਼ਰਵ ਟੈਂਕ ਰੱਖਿਆ ਹੁੰਦਾ, ਉਸ ਤੋਂ ਇਹ ਫਿਊਲ ਦੀ ਜਿਹੜੀ ਉਹ ਪੂਰਤੀ ਹੁੰਦੀ ਰਹੀ ਸੀ, ਪਰ ਬਾਅਦ ਦੇ ਵਿੱਚ ਉਹ ਟੈਂਕ ਖਾਲੀ ਹੋ ਗਿਆ ਤਾਂ ਉਸ ਤੋਂ ਬਾਅਦ ਇਹਨਾਂ ਦੇ ਦੁਆਰਾ ਇੰਬੈਲੈਂਸ ਦਿਖਾਉਣਾ ਸ਼ੁਰੂ ਕਰ ਦਿੱਤਾ ਗਿਆ ਸੀ। ਪਾਇਲਟ ਤੇ ਫਸਟ ਆਫੀਸਰ ਨੂੰ ਈਂਧਨ ਦੇ ਲੀਕ ਹੋਣ ਦੇ ਬਾਰੇ ਵਿੱਚ ਕੋਈ ਵੀ ਅੰਦਾਜ਼ਾ ਨਹੀਂ ਸੀ ਕਿ ਅਜਿਹਾ ਹੋ ਰਿਹਾ। ਸ਼ੱਕ ਕਰਨ ਦੀ ਕੋਈ ਵਜ੍ਹਾ ਵੀ ਨਹੀਂ ਸੀ, ਕਿਉਂ ਪਲੇਨ ਨੂੰ ਜਿਹੜਾ ਉਹ ਹਾਲ ਹੀ ਦੇ ਵਿੱਚ ਮੇਨਟੇਨੈਂਸ ਦੇ ਲਈ ਭੇਜਿਆ ਗਿਆ ਸੀ ਤੇ ਮੇਨਟੇਨੈਂਸ ਹੋ ਕੇ ਆਉਣ ਤੋਂ ਬਾਅਦ ਹੀ ਉਸ ਦੀ ਉਡਾਨ ਭਰਾਈ ਗਈ ਸੀ।
ਇੱਕ ਹਫ਼ਤਾ ਪਹਿਲਾਂ ਹੀ ਉਸਦੇ ਦੋਨੇ ਇੰਜਣ ਵੀ ਬਦਲੇ ਗਏ ਸੀ ਤੇ ਇਸੇ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਸਿਰਫ ਇਹੀ ਸੋਚਿਆ ਗਿਆ ਕਿ ਦੋਨਾਂ ਨੂੰ ਆਪਸ ਵਿੱਚ ਜੋੜ ਦਿੱਤਾ ਜਾਵੇ ਟੈਂਕਾਂ ਨੂੰ, ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਭਿਆਨਕ ਗਲਤੀ ਨਾ ਹੋ ਜੇ। ਪਰ ਇਹ ਖੁਦ ਇੱਕ ਵੱਡੀ ਗਲਤੀ ਸਾਬਤ ਹੁੰਦੀ ਆ। ਇੱਥੇ ਕੀਤਾ ਇਹ ਜਾਣਾ ਚਾਹੀਦਾ ਸੀ ਕਿ ਪਾਇਲਟ ਦੇ ਦੁਆਰਾ ਖੱਬੇ ਇੰਜਣ ਨੂੰ ਬੰਦ ਕਰ ਦੇਣਾ ਚਾਹੀਦਾ ਸੀ। ਇਸ ਤੋਂ ਬਾਅਦ ਪਲੇਨ ਇੱਕ ਇੰਜਣ ਦੇ ਸਹਾਰੇ ਬਾਕੀ ਯਾਤਰਾ ਪੂਰੀ ਕਰ ਸਕਦਾ ਸੀ। ਪਰ ਦੋਨੇ ਟੈਂਕਾਂ ਨੂੰ ਜੋੜਨ ਦੇ ਕਾਰਨ ਗੱਲ ਇਹ ਹੋਈ ਕਿ ਦੋਨੋਂ ਟੈਂਕ ਹੀ ਖਾਲੀ ਹੋ ਗਏ। ਤੁਹਾਨੂੰ ਸ਼ੁਰੂਆਤ ਦੇ ਵਿੱਚ ਇਹ ਦੱਸਿਆ ਸੀ ਕਿ ਇਸ ਪਲੇਨ ਦੇ ਵਿੱਚ 5 ਟਨ ਐਕਸਟਰਾ ਫਿਊਲ ਮੌਜੂਦ ਸੀ ਤੇ ਇਸੇ ਵਜ੍ਹਾ ਦੇ ਕਾਰਨ ਇਹਨਾਂ ਟੈਂਕਾਂ ਨੂੰ ਖਾਲੀ ਹੋਣ ਦੇ ਵਿੱਚ ਕਾਫੀ ਜ਼ਿਆਦਾ ਸਮਾਂ ਵੀ ਲੱਗ ਗਿਆ ਸੀ ਤੇ ਇਸੇ ਵਜ੍ਹਾ ਦੇ ਕਾਰਨ ਪਲੇਨ ਦੇ ਜਿਹੜੇ ਪਾਇਲਟ ਸੀ, ਉਹ ਇਹ ਮੰਨ ਕੇ ਚੱਲ ਰਹੇ ਸੀ ਕਿ ਕੋਈ ਕੰਪਿਊਟਰ ਦੇ ਵਿੱਚ ਹੀ ਖਰਾਬੀ ਆ। ਅਸਲੀਅਤ ਦਾ ਪਤਾ ਉਸ ਵਕਤ ਲੱਗਿਆ ਜਦੋਂ ਪਲੇਨ ਦਾ ਖੱਬਾ ਇੰਜਨ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਗਿਆ ਤੇ ਦੂਜੇ ਪਾਸੇ ਜਿਹੜਾ ਦੂਸਰਾ ਇੰਜਨ ਸੀ, ਉਸਨੇ ਵੀ ਸਿਰਫ 3 ਮਿੰਟ ਤੱਕ ਹੀ ਸਾਥ ਦਿੱਤਾ। ਹਜ਼ਾਰਾਂ ਫੁੱਟ ਦੀ ਉਚਾਈ ਦੇ ਉੱਤੇ ਪਲੇਨ ਦੇ ਦੋਨੋਂ ਇੰਜਨ ਹੀ ਹੁਣ ਆਪਣਾ ਸਾਥ ਛੱਡ ਚੁੱਕੇ ਸੀ ਤੇ ਪਲੇਨ ਦੇ ਵਿੱਚ ਇੱਕ ਐਮਰਜੈਂਸੀ ਬੈਟਰੀ ਚੱਲ ਰਹੀ ਸੀ ਜਾਂ ਫਿਰ ਏਅਰ ਟਰਬਾਈਨ ਲੱਗੀ ਹੋਈ ਸੀ ਇੱਕ, ਤੇ ਉਸੇ ਦੀ ਬਦੌਲਤ ਬਾਕੀ ਦੇ ਸਿਸਟਮ ਜਿਹੜੇ ਉਹ ਕੰਮ ਕਰ ਰਹੇ ਸੀ। ਕੈਬਨ ਦੇ ਵਿੱਚ ਲੋਕ ਲਾਈਫ ਜੈਕਟ ਪਹਿਨ ਰਹੇ ਸੀ ਕਿਉਂਕਿ ਇਹ ਪਲੇਨ ਆ ਜਿਹੜਾ ਉਹ ਕਿਸੇ ਵੀ ਵਕਤ ਸਮੁੰਦਰ ਦੇ ਨਾਲ ਟਕਰਾ ਸਕਦਾ ਸੀ। ਇੰਨੀ ਜ਼ਿਆਦਾ ਉਚਾਈ ਤੋਂ ਥੱਲੇ ਡਿੱਗਣ ਦਾ ਮਤਲਬ ਨਿਸ਼ਚਿਤ ਤੌਰ ਦੇ ਉੱਤੇ ਹੀ ਮੌਤ ਸੀ। ਇਸ ਤੋਂ ਬਾਅਦ ਪਲੇਨ ਦੇ ਪਾਇਲਟ ਦੇ ਦੁਆਰਾ ਸਭ ਤੋਂ ਨਜ਼ਦੀਕੀ ਏਅਰਪੋਰਟ ਦੀ ਜਾਣਕਾਰੀ ਮੰਗੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਲਾਜੇਸ ਨਾਮ ਦੇ ਇੱਕ ਦਵੀਪ ਉੱਪਰ ਮੌਜੂਦ ਆ, ਜਿਹੜਾ ਕਿ ਮਿਲਟਰੀ ਏਅਰਪੋਰਟ ਆ, ਜਿਹੜਾ ਵੀ ਹਲੇ ਲਗਭਗ 130 ਕਿਲੋਮੀਟਰ ਦੂਰ ਸੀ। ਇਸ ਤੋਂ ਬਾਅਦ ਪਾਇਲਟ ਰਾਬਰਟ ਦੇ ਦੁਆਰਾ ਪਲੇਨ ਨੂੰ ਲਾਜੇਸ ਦੇ ਵੱਲ ਮੋੜ ਲਿਆ ਜਾਂਦਾ। ਇਸ ਵਕਤ ਜਦੋਂ ਇਹ ਦੋਨੇ ਇੰਜਣ ਉਸ ਦਾ ਸਾਥ ਛੱਡਿਆ ਸੀ, ਉਸ ਵਕਤ 39,000 ਫੁੱਟ ਦੀ ਉਚਾਈ ਦੇ ਉੱਤੇ ਇਹ ਜਹਾਜ਼ ਸੀ ਤੇ ਉਸ ਸਮੇਂ ਇਹ 6 ਕਿਲੋਮੀਟਰ ਪ੍ਰਤੀ ਮਿੰਟ ਦੇ ਹਿਸਾਬ ਨਾਲ ਅੱਗੇ ਵਧ ਰਿਹਾ ਸੀ ਤੇ ਨੀਚੇ ਵੀ ਆ ਰਿਹਾ ਸੀ। ਇਸ ਤੋਂ ਬਾਅਦ ਜਦੋਂ ਇਹ ਜਹਾਜ਼ 13,000 ਫੁੱਟ ਦੇ ਉੱਤੇ ਆਇਆ ਤਾਂ ਉਸ ਵਕਤ ਤੱਕ ਉਹਨਾਂ ਨੂੰ ਰਨਵੇ ਜਿਹੜਾ ਨਜ਼ਰ ਆਉਣਾ ਸ਼ੁਰੂ ਹੋ ਚੁੱਕਿਆ ਸੀ। ਇਹ ਹੁਣ ਸਿਰਫ 16 ਕਿਲੋਮੀਟਰ ਦੂਰ ਰਹਿ ਚੁੱਕਿਆ ਸੀ। ਪਰ ਉਸੇ ਵਕਤ ਹੀ ਪਾਇਲਟ ਨੂੰ ਅਹਿਸਾਸ ਹੁੰਦਾ ਵੀ ਪਲੇਨ ਆ ਜਿਹੜਾ ਉਹ ਹਲੇ ਵੀ ਕਾਫੀ ਜ਼ਿਆਦਾ ਉਚਾਈ ਦੇ ਉੱਤੇ ਆ ਤੇ ਜੇਕਰ ਇਸੇ ਰਫ਼ਤਾਰ ਦੇ ਨਾਲ ਪਲੇਨ ਅੱਗੇ ਵਧਦਾ ਰਹਿੰਦਾ ਤਾਂ ਪਲੇਨ ਰਨਵੇ ਤੋਂ ਅੱਗੇ ਨਿਕਲ ਜਾਊਗਾ। ਤੇ ਇਸੇ ਵਜ੍ਹਾ ਦੇ ਕਾਰਨ ਪਾਇਲਟ ਦੇ ਦੁਆਰਾ ਇੱਕ 360 ਡਿਗਰੀ ਦਾ ਚੱਕਰ ਲਗਾਇਆ ਜਾਂਦਾ ਤੇ ਉਸ ਤੋਂ ਬਾਅਦ ਪਲੇਨ ਨੂੰ ਜਿਹੜਾ ਉਹ ਨੀਚੇ ਲਿਆਇਆ ਜਾਂਦਾ। ਤੇ ਇਸੇ 360 ਡਿਗਰੀ ਦੇ ਇੱਕ ਚੱਕਰ ਦੇ ਵਜ੍ਹਾ ਦੇ ਕਾਰਨ ਪਲੇਨ ਕਾਫੀ ਨੀਚੇ ਆ ਚੁੱਕਿਆ ਸੀ। ਪਲੇਨ ਪਿਛਲੇ 19 ਮਿੰਟ ਤੋਂ ਹਵਾ ਦੇ ਵਿੱਚ ਤੈਰ ਰਿਹਾ ਸੀ। ਹੁਣ ਵਾਰੀ ਸੀ ਉਸ ਨੂੰ ਲੈਂਡ ਕਰਾਉਣ ਦੀ। ਪਾਇਲਟ ਨੂੰ ਇਹ ਚੀਜ਼ ਦਾ ਪਤਾ ਸੀ ਕਿ ਉਹਨਾਂ ਦੇ ਕੋਲ ਸਿਰਫ ਹੁਣ ਇੱਕੋ ਹੀ ਮੌਕਾ ਤੇ ਇਸੇ ਵਜ੍ਹਾ ਦੇ ਕਾਰਨ ਉਸ ਦੇ ਦੁਆਰਾ ਪਲੇਨ ਨੂੰ ਡਰੈਗ ਕਰਾਉਣ ਦੇ ਲਈ ਉਸ ਨੂੰ ਆੜਾ ਤਿਰਛਾ ਜਿਹੜਾ ਉਹ ਉਡਾਉਣ ਦੀ ਕੋਸ਼ਿਸ਼ ਕੀਤੀ ਗਈ, ਬਿਲਕੁਲ ਅੰਗਰੇਜ਼ੀ ਦੇ ਲੈਟਰ ਐਸ ਦੀ ਤਰ੍ਹਾਂ। ਤੇ ਅੰਤ ਦੇ ਵਿੱਚ ਮੌਕਾ ਦੇਖ ਕੇ ਉਸਨੇ ਪਲੇਨ ਨੂੰ ਜਿਹੜਾ ਰਨਵੇ ਦੇ ਉੱਤੇ ਉਤਾਰ ਦਿੱਤਾ। ਪਲੇਨ ਰਨਵੇ ਦੇ ਨਾਲ ਟਕਰਾਉਂਦਾ ਹੈ ਤੇ ਇੱਕਦਮ ਬਾਲ ਦੀ ਤਰ੍ਹਾਂ ਉਛਲ ਕੇ ਅੱਗੇ ਤੇ ਨੀਚੇ ਵੱਲ ਆਉਣਾ ਸ਼ੁਰੂ ਕਰ ਦਿੰਦਾ ਹੈ। ਇੰਨੀ ਜ਼ਿਆਦਾ ਸਪੀਡ ਹੋਣ ਦੀ ਵਜ੍ਹਾ ਦੇ ਕਾਰਨ ਉਸਦੇ ਪਹੀਏ ਸੀ ਜਿਹੜੇ ਉਹ ਫਟ ਚੁੱਕੇ ਸੀ ਤੇ ਬਾਡੀ ਦੇ ਵਿੱਚ ਵੀ ਦਰਾਰ ਆ ਚੁੱਕੀ ਸੀ। ਪਲੇਨ ਆ ਜਿਹੜਾ ਉਹ ਰਨਵੇ ਦੇ ਉੱਤੇ ਲਗਭਗ 3/4 ਦੂਰੀ ਹੈ ਜਿਹੜੀ ਉਹ ਪਾਰ ਕਰ ਚੁੱਕਿਆ ਸੀ ਤੇ ਉਸੇ ਵਕਤ ਹੀ ਬਚਾਓ ਕਰਮਚਾਰੀ ਜਿਹੜੇ ਪਲੇਨ ਤੱਕ ਪਹੁੰਚਦੇ ਨੇ, ਲੋਕਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਜਾਂਦਾ। 16 ਲੋਕਾਂ ਨੂੰ ਮਾਮੂਲੀ ਚੋਟਾਂ ਆਈਆਂ ਸੀ, ਪਰ ਉਸ ਤੋਂ ਬਾਅਦ ਵੀ ਪਲੇਨ ਦੇ ਪਾਇਲਟ ਦੇ ਦੁਆਰਾ ਜਿਹੜਾ ਉਹਨਾਂ ਨੂੰ ਬਚਾ ਲਿਆ ਗਿਆ ਸੀ ਤੇ ਪਲੇਨ ਨੂੰ ਵੀ। ਤੇ ਰਾਬਰਟ ਦੇ ਦੁਆਰਾ ਲਗਭਗ 306 ਲੋਕਾਂ ਦੀ ਜਾਨ ਜਿਹੜੀ ਉਹ ਬਚਾ ਲਈ ਗਈ ਸੀ। ਉਸ ਤੋਂ ਬਾਅਦ ਇਸ ਦੀ ਤਹਿਕੀਕਾਤ ਹੋਈ ਤਾਂ ਪਤਾ ਲੱਗਾ ਕਿ ਪਲੇਨ ਦੇ ਇੰਜਨ ਜਿਸ ਵਕਤ ਚੇਂਜ ਕੀਤੇ ਗਏ ਸੀ ਤਾਂ ਉਸ ਵਕਤ ਇੱਕ ਫਿਊਲ ਪਾਈਪ ਹੈ ਜਿਹੜੀ ਉਹ ਗਲਤ ਲਗਾ ਦਿੱਤੀ ਗਈ ਸੀ ਤੇ ਉਸੇ ਵਜ੍ਹਾ ਦੇ ਕਾਰਨ ਫਿਊਲ ਹੈ ਜਿਹੜਾ ਉਹ ਵਿੱਚ ਹਵਾ ਦੇ ਵਿੱਚ ਲੀਕ ਕਰਨਾ ਸ਼ੁਰੂ ਕਰ ਗਿਆ ਸੀ, ਜਿਸ ਵਜ੍ਹਾ ਦੇ ਕਾਰਨ ਇਹ ਹਾਦਸਾ ਹੋਇਆ ਸੀ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।